ਪਰ ਇਹ ਸਮੱਸਿਆ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੰਭੀਰ ਬਣਨ ਦੇ ਖਦਸ਼ੇ ਨੇ, ਕਿਉਂਕਿ ਜਿਸ ਕਿਸਮ ਦੇ ਇਹਨਾਂ ਦੇਸ਼ਾਂ ਦੇ ਵਿੱਚ ਹਾਲਾਤ ਬਣ ਰਹੇ ਨੇ, ਅਮਰੀਕਾ, ਕੈਨੇਡਾ ਜਾਂ ਹੋਰ ਕੰਟਰੀਆਂ ਦੇ ਵਿੱਚ, ਜਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਉਹ ਪਸਰ ਰਹੀ ਹੈ, ਤਾਂ ਬਹੁਤ ਸਾਰੇ ਬੱਚੇ ਐਸੇ ਵੀ ਨੇ ਜਿਹੜੇ ਆਪਣੀ ਸਵੈ ਇੱਛਾ ਦੇ ਨਾਲ ਜਾਂ ਮਜਬੂਰੀ ਕਾਰਨ ਜਿਹੜਾ ਹੈ ਉਹ ਭਾਰਤ ਪੰਜਾਬ ਘਰ ਆਉਣ ਵਾਸਤੇ ਜਿਹੜਾ ਉਹ ਤਿਆਰ ਬੈਠੇ ਹੈ। ਤਾਂ ਬਹੁਤ ਥੋੜ੍ਹੇ ਹੋਣਗੇ ਜਿਹੜੇ ਸੈਟਲਡ ਪਰਿਵਾਰਾਂ ਦੇ ਬੱਚੇ ਉੱਥੇ ਗਏ ਨੇ, ਉਹ ਆ ਕੇ ਆਪਣੇ ਪਿੱਤਰੀ ਕਾਰੋਬਾਰ ਜਾਂ ਖੇਤੀਬਾੜੀ ਜਿਹੜੀ ਹੈ, ਪਿੱਤਰੀ ਜ਼ਮੀਨ ਜਾਇਦਾਦ ਹੈਗੀ ਹੈ ਤੇ ਖੇਤੀਬਾੜੀ ਸੰਭਾਲ ਲੈਣਗੇ। ਲੇਕਿਨ ਵੱਡੀ ਗਿਣਤੀ 'ਚ ਉਹ ਨੌਜਵਾਨ ਹੈ ਜਿਹੜੇ ਜ਼ਮੀਨਾਂ ਗਹਿਣੇ ਰੱਖ ਕੇ ਉਹ ਗੰਭੀਰ ਬਣਨ ਦੀ ਸੰਭਾਵਨਾ ਹੈ, ਕਿਉਂਕਿ ਉਹ ਨੌਜਵਾਨ ਵੈਲ ਐਜੂਕੇਟਡ ਨੇ, ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੇ ਖਾਣ ਪੀਣ ਦੀ, ਪਹਿਰਾਵੇ ਦੀ, ਭਾਸ਼ਾ ਦੀ, ਤੌਰ ਤਰੀਕਿਆਂ ਦੀ ਸਮਝ ਹੈ। ਤੇ ਜਦੋਂ ਇੱਥੇ ਆਉਣਗੇ ਉਹਨਾਂ ਤੇ ਕਰਜ਼ੇ ਦਾ ਵੀ ਦਬਾਅ ਹੋਏਗਾ, ਉਹਨਾਂ ਤੇ ਸਮਾਜ ਦਾ ਵੀ ਦਬਾਅ ਹੋਏਗਾ। ਤੇ ਜਦੋਂ ਕਿਸੇ ਤੇ ਕਰਜ਼ੇ ਦਾ ਦਬਾਅ ਹੋਵੇ, ਸਮਾਜ ਦੇ ਤਾਨੇ ਮਿਹਣਿਆਂ ਦਾ ਦਬਾਅ ਹੋਵੇ, ਤਾਂ ਨਿਸ਼ਚੈ ਵਿਅਕਤੀ ਜਿਹੜਾ ਗਲਤ ਕਦਮ ਚੁੱਕਣੋਂ ਜਿਹੜਾ ਉਹ ਗੁਰੇਜ਼ ਨਹੀਂ ਕਰਦਾ ਜਾਂ ਗਲਤ ਰਸਤੇ ਤੁਰਨੋਂ ਜਿਹੜਾ ਹੈ ਉਹ ਗੁਰੇਜ਼ ਨਹੀਂ ਕਰਦਾ। ਅਗਰ ਅਜਿਹਾ ਹੁੰਦਾ ਤਾਂ ਸਟੇਟ ਨੂੰ ਵੱਡੀ ਕੀਮਤ ਜਿਹੜੀ ਹੈ ਇਹਦੀ ਚੁਕਾਉਣੀ ਪੈ ਸਕਦੀ। ਵਾਸਤੇ ਜ਼ਰੂਰੀ ਹੈ ਕਿ ਇਹਨਾਂ ਨੌਜਵਾਨਾਂ ਦੇ ਮੁੜ ਵਸੇਵੇ ਦਾ ਵੀ ਇੰਤਜ਼ਾਮ ਕੀਤਾ ਜਾਵੇ। ਕੇਂਦਰ ਸਰਕਾਰ ਵੀ ਔਰ ਪੰਜਾਬ ਸਰਕਾਰ ਵੀ ਇਸ ਪਾਸੇ ਜ਼ਰੂਰ ਸੋਚੇ। ਇੱਕ ਬਹੁਤ ਹੀ ਪੰਥ ਪ੍ਰਸਿੱਧ ਕਥਾਵਾਚਕ ਸਨ ਗਿਆਨੀ ਮਾਨ ਸਿੰਘ ਜੀ ਝੌਰ। ਕਹਿੰਦੇ ਉਹ ਕਿਸੇ ਸ਼ਹਿਰ ਦੇ ਵਿੱਚ ਕਥਾ ਕਰਨ ਵਾਸਤੇ ਗਏ, ਕਥਾ ਕੀਤੀ, ਪ੍ਰਬੰਧਕਾਂ ਨੇ ਮੰਚ ਤੋਂ ਉਹਨਾਂ ਦਾ ਧੰਨਵਾਦ ਕੀਤਾ, ਬਾਰ-ਬਾਰ ਧੰਨਵਾਦ ਕੀਤਾ। ਧੰਨਵਾਦ ਕਰਕੇ ਉਹਨਾਂ ਨੂੰ ਆਟੋ ਤੇ ਬਿਠਾਤਾ ਕਿ ਜਾਓ ਜੀ ਰੇਲਵੇ ਸਟੇਸ਼ਨ ਤੇ, ਉੱਥੋਂ ਤੁਹਾਡੀ ਟ੍ਰੇਨ। ਉਹ ਚੁੱਪਚਾਪ ਆਟੋ ਤੇ ਬੈਠੇ ਤੇ ਜਦੋਂ ਸਟੇਸ਼ਨ ਦੇ ਉੱਤੇ ਆਟੋ ਵਾਲੇ ਨੇ ਉਤਾਰਿਆ ਤੇ ਆਟੋ ਵਾਲੇ ਨੇ ਜਦੋਂ ਪੈਸੇ ਮੰਗੇ, ਕਿਰਾਇਆ ਮੰਗਿਆ ਤੇ ਉਹਨਾਂ ਨੇ ਅੱਗੋਂ ਕਿਹਾ ਜੀ ਧੰਨਵਾਦ। ਆਟੋ ਵਾਲਾ ਕਹਿਣ ਲੱਗਿਆ, ਸਰਦਾਰ ਜੀ ਧੰਨਵਾਦ ਦੇ ਨਾਲ ਨਹੀਂ ਗੱਲ ਬਣਨੀ, ਮੈਨੂੰ ਮੇਰਾ ਕਿਰਾਇਆ ਦਿਓ। ਆਟੋ ਵਾਲੇ ਨੂੰ ਕਹਿਣ ਲੱਗੇ, ਚਲੋ ਇਉਂ ਕਰੋ, ਤੁਸੀਂ ਮੈਨੂੰ ਉੱਥੇ ਵਾਪਸ ਲੈ ਜਾਓ ਜਿੱਥੋਂ ਮੈਨੂੰ ਚੁੱਕ ਕੇ ਲੈ ਕੇ ਆਏ। ਆਟੋ ਵਾਲੇ ਨੇ ਬਿਠਾਇਆ ਉਹਨਾਂ ਨੂੰ ਤੇ ਵਾਪਸ ਉਸੇ ਜਗ੍ਹਾ ਤੇ ਲੈ ਆਏ ਜਿੱਥੇ ਸਮਾਗਮ ਸੀ। ਪ੍ਰਬੰਧਕ ਉੱਥੇ ਹੀ ਸੀ। ਉਹਨੇ ਆ ਕੇ ਪ੍ਰਬੰਧਕਾਂ ਨੂੰ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਹੇ ਪ੍ਰਬੰਧਕ ਜਨੋ, ਤੁਹਾਡੇ ਦਿੱਤੇ ਧੰਨਵਾਦ ਨੇ ਮੈਨੂੰ ਸਟੇਸ਼ਨ ਤੱਕ ਨਹੀਂ ਪਹੁੰਚਾਇਆ। ਤੁਹਾਡਾ ਦਿੱਤਾ ਧੰਨਵਾਦ ਜਿਹੜਾ ਹੈ ਉਹ ਆਟੋ ਵਾਲੇ ਨੇ ਕਬੂਲ ਨਹੀਂ ਕੀਤਾ, ਕਿਰਾਇਆ ਮੰਗਿਆ, ਮੈਂ ਤਾਂ ਪੰਜਾਬ ਪਹੁੰਚਣਾ। ਜੇ ਤੁਹਾਡੇ ਧੰਨਵਾਦ ਦੇ ਨਾਲ ਮੈਂ ਤੁਹਾਡੇ ਇਸ ਸਥਾਨ ਤੋਂ ਰੇਲਵੇ ਸਟੇਸ਼ਨ ਨਹੀਂ ਪਹੁੰਚਿਆ ਤੇ ਮੈਂ ਰੇਲਵੇ ਸਟੇਸ਼ਨ ਤੋਂ ਪੰਜਾਬ ਜਿਹੜਾ ਹੈ ਉਹ ਕਿਵੇਂ ਪਹੁੰਚੂੰਗਾ? ਉਹਦੇ ਕਹਿਣ ਦਾ ਮਤਲਬ ਸੀ ਕਿ ਮੈਨੂੰ ਕੁਝ ਕਿਰਾਇਆ ਭਾੜਾ ਵੀ ਦਿਓ ਭਾਈ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਮੁਖੀ ਸੀਐਮ ਸਾਹਿਬ ਵੱਲੋਂ, ਕੇਂਦਰੀ ਮੰਤਰੀ ਵੱਲੋਂ ਇਹਨਾਂ ਨੌਜਵਾਨਾਂ ਨੂੰ ਜਾ ਕੇ ਜਿਹੜਾ ਗਲਵੱਕੜੀ ਦੇ ਵਿੱਚ ਲਿਆ, ਦੋ ਹਮਦਰਦੀ ਦੇ ਬੋਲ ਬੋਲੇ ਨੇ। ਪਰ ਇਕੱਲੇ ਹਮਦਰਦੀ ਦੇ ਬੋਲਾਂ ਦੇ ਨਾਲ ਨਹੀਂ ਸਰਨਾ, ਇਹਨਾਂ ਦੇ ਮੁੜ ਵਸੇਵੇ ਦਾ ਜਿਹੜਾ ਸਾਨੂੰ ਪ੍ਰਬੰਧ ਕਰਨਾ ਪਏਗਾ, ਸਾਨੂੰ ਯਤਨ ਕਰਨੇ ਪੈਣਗੇ, ਕਿਉਂਕਿ ਜਿਸ ਪੀੜਾ ਚੋਂ ਇਹਨਾਂ ਨੇ ਲੰਘਣਾ ਹੈ ਉਹ ਪੀੜਾ ਜਿਹੜੀ ਹੈ ਇਹ ਛੋਟੀ ਪੀੜਾ ਨਹੀਂ ਹੋਏਗੀ, ਬਹੁਤ ਵੱਡੀ ਪੀੜਾ ਹੋਏਗੀ। ਇਹ ਨੌਜਵਾਨ ਕਿਸੇ ਗਲਤ ਮਾਰਗ ਤੇ ਨਾ ਚੱਲਣ, ਆਪਣਾ ਜਿਹੜਾ ਰੋਜ਼ੀ ਰੋਟੀ ਕਮਾ ਕੇ ਇੱਥੇ ਆਪਣੇ ਵਧੀਆ ਢੰਗ ਦੇ ਨਾਲ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਨ। ਇਹਦੇ ਲਈ ਸਰਕਾਰਾਂ ਗੰਭੀਰ ਹੋਣ।
ਔਰ ਜਿਹੜੇ ਇਨਲੀਗਲ ਢੰਗ ਦੇ ਨਾਲ ਗਏ ਨੇ, ਕਿਹਨਾਂ ਨੇ ਭੇਜਿਆ ਹੈ, ਕਿਵੇਂ ਭੇਜਿਆ ਹੈ, ਉਹਨਾਂ ਬਾਰੇ ਵੀ ਸਰਕਾਰਾਂ ਨੂੰ ਜਿਹੜਾ ਜ਼ਰੂਰ ਜਿਹੜਾ ਹੈ ਉਹ ਧਿਆਨ ਦੇਣਾ ਚਾਹੀਦਾ ਹੈ, ਤਾਂ ਕਿ ਹੋਰ ਨੌਜਵਾਨਾਂ ਦੇ ਨਾਲ ਇਸ ਕਿਸਮ ਦੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ। ਬਹੁਤ ਇਸ ਵਕਤ ਜ਼ਰੂਰੀ ਹੈ ਇਹਨਾਂ ਨੌਜਵਾਨਾਂ ਦੀ ਬਾਂਹ ਫੜਨਾ। ਸੀਐਮ ਸਾਹਿਬ ਦੀ ਇਸ ਗੱਲ ਦੇ ਨਾਲ ਬਿਲਕੁਲ ਅਸੀਂ ਇਤਫਾਕ ਰੱਖਦੇ ਹਾਂ ਕਿ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਏਅਰਪੋਰਟ ਹੈ, ਇਹ ਡਿਪੋਰਟ ਏਅਰਪੋਰਟ ਜਿਹੜਾ ਉਹ ਨਹੀਂ ਬਣਨਾ ਚਾਹੀਦਾ। ਤੇ ਇਹ ਤਰਕ ਵੀ ਜਿਹੜਾ ਹੈ ਕੇਂਦਰ ਸਰਕਾਰ ਦਾ ਗੈਰ ਵਾਜਬ ਹੈ ਕਿ ਇੱਥੇ ਨੇੜੇ ਪੈਂਦਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ, ਤੇ ਵਾਕਈ ਜੇ ਨੇੜੇ ਪੈਂਦਾ ਤੇ ਫਿਰ ਇੱਥੋਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਇਹਨਾਂ ਸਭ ਦੇਸ਼ਾਂ ਨੂੰ ਜਿਹੜੀਆਂ ਫਲਾਈਟਾਂ ਜਿਹੜੀਆਂ ਨੇ ਉਹ ਚੱਲਣੀਆਂ ਚਾਹੀਦੀਆਂ ਨੇ, ਕਿਉਂਕਿ ਪੰਜਾਬੀ ਜਿਹੜਾ ਡਾਇਸਪੋਰਾ ਜਿਹੜਾ ਹੈ ਵੱਡੀ ਗਿਣਤੀ 'ਚ ਹੈ। ਇੱਥੋਂ punjab ਤੋਂ ਬਾਹਰਲੇ ਦੇਸ਼ਾਂ ਨੂੰ ਤੇ ਬਾਹਰਲੇ ਦੇਸ਼ਾਂ ਤੋਂ punjab ਵੱਡੀ ਗਿਣਤੀ 'ਚ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਸਹੂਲੀਅਤ ਹੋਏਗੀ ਜੇ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਵੱਡੀ ਗਿਣਤੀ 'ਚ ਚਲਾਈਆਂ ਜਾਣ। ਤਾਂ punjab ਦੇ ਖਿਲਾਫ ਨੈਰੇਟਿਵ ਸਿਰਜਣਾ ਇਹ ਬਹੁਤ ਗਲਤ ਹੈ ਕਿ ਇੱਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਜਾਇਜ਼ ਤਰੀਕਿਆਂ ਦੇ ਨਾਲ ਜਾਂ ਗਲਤ ਤਰੀਕਿਆਂ ਦੇ ਨਾਲ ਬਾਹਰ ਜਾਂਦੇ ਨੇ, ਇਹ ਗੱਲ ਸੱਚ ਨਹੀਂ ਹੈ। ਤੇ ਜੇ punjab ਦੇ ਨੌਜਵਾਨ ਜਾਂਦੇ ਨੇ ਤੇ ਹਰਿਆਣੇ ਦੇ ਵੀ ਜਾ ਰਹੇ ਨੇ, ਗੁਜਰਾਤ ਦੇ ਵੀ ਜਾ ਰਹੇ ਨੇ, ਕੇਂਦਰ ਸਾਊਥ ਇੰਡੀਅਨ ਸਟੇਟਾਂ ਦੇ ਜਿਹੜੇ ਨੌਜਵਾਨ ਆ ਉਹ ਵੀ ਜਾ ਰਹੇ ਨੇ। ਤਾਂ ਇਸ ਪਾਸੇ ਨੈਰੇਟਿਵ ਜਿਹੜਾ ਸਿਰਜਣਾ ਖਾਸ ਤੌਰ ਤੇ punjab ਦੇ ਪ੍ਰਤੀ ਇਹ ਸਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।